ਹੋ ਤੂੰ ਕੁਝ ਨਹੀਂ ਦੇਖਿਆ ਹਾਣ ਦੀ ਇਹ ਜੇ ਬਾਵਾ ਠੱਗ ਨਹੀਂ ਦੇਖਿਆ। ਸ਼ੁਰੂ ਕਰਤੀ ਵੀਡੀਓ, ਸਾਲਿਓ ਦੱਸ ਤਾਂ ਦਿਆ ਕਰੋ ਮਾਮਾ। ਕਹਿੰਦੇ ਕਲਯੁਗ ਆ ਗਿਆ ਕੈਸਾ, ਬਾਵੇ ਨੇ ਬੜਾ ਖਾ ਲਿਆ ਲੋਕਾਂ ਤੋਂ ਪੈਸਾ। ਕਿ ਲੋਕਾਂ ਨੂੰ ਬੜੇ ਬੋਲੇ ਝੂਠ, ਪੰਜ ਸੌ ਦਾ ਟੈਸਟ ਕਰਾਉਣਾ ਲੱਗਦਾ ਸੀ ਮਹਿੰਗਾ, ਤੇ ਪ੍ਰੀਤ ਨੇ ਲੈ ਲਏ ਬੱਤੀ ਸੌ ਦੇ ਬੂਟ। ਸਾਲਿਓ ਵਾਹ ਵਾਹ ਲਾ ਦੋ, ਇੰਨੀ ਚਿਰ ਬਾਅਦ ਵੀਡੀਓ ਪਾਉਣ ਲੱਗਾ ਮੈਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਬਹੁਤ ਹੀ ਚਿਰਾਂ ਬਾਅਦ ਆਪਣੇ YouTube ਦੇ ਚੈਨਲ ਤੇ। ਭੁੱਲ ਭੁੱਲ ਤਾਂ ਨਹੀਂ ਗਏ ਮਾਮਾ ਸਾਨੂੰ? ਵੈਸੇ ਯਾਰ ਸੱਚੀ ਇੱਕ ਸਿਫਤ ਵਾਲੀ ਗੱਲ ਆ, ਮੇਰੇ ਸਬਸਕ੍ਰਾਈਬਰ ਜਿੰਨੇ ਜਿੰਨੇ ਤੇ ਮੈਂ ਛੱਡ ਕੇ ਗਿਆ ਸੀ ਨਾ ਕਿ ਯਾਰ ਵੀਡੀਓ ਪਾਣੀ ਨਹੀਂ ਹੁਣ, ਉਹਨੇ ਦੇ ਉਹਨੇ ਸਬਸਕ੍ਰਾਈਬਰ ਹੀ ਖੜੇ ਆ, ਇੱਕ ਵੀ ਸਬਸਕ੍ਰਾਈਬਰ ਨੇ ਅਨਸਬਸਕ੍ਰਾਈਬ ਨਹੀਂ ਕੀਤਾ। ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਸਿਰ ਮੱਥੇ। ਤੇ ਇੱਦਾਂ ਹੀ ਸਪੋਰਟ ਕਰਦੇ ਰਹੋ ਯਾਰ, ਕੀ ਪਤਾ ਮੇਰਾ ਮਨ ਕਰ ਹੀ ਜਾਵੇ ਵੀਡੀਓ ਬਣਾਉਣ ਦਾ ਦੁਬਾਰਾ, ਹਨਾ। ਤੇ ਬਾਵੇ ਨੇ ਬੜੇ ਪੈਸੇ ਖਾ ਲਏ ਕਹਿੰਦੇ ਲੋਕਾਂ ਤੋਂ, ਸਹੀ ਗੱਲ ਹੈ ਯਾਰ। ਵੈਸੇ ਤਾਂ ਆਲਰੇਡੀ ਆ ਤਿੰਨ ਚਾਰ ਵੀਡੀਓ ਬਾਵੇ ਤੇ ਬਣ ਚੁੱਕੀਆਂ, ਮੈਂ ਤਾਂ ਬਸ ਇਹ ਮਨੋਰੰਜਨ ਕਰਨਾ ਆ, ਐਵੇਂ ਹੀ ਕਹਾਂ, ਬਸ ਦੇਖੀ ਚੱਲੀਓ ਅੱਗੇ ਅੱਗੇ। ਤੇ ਮੈਨੂੰ ਨਾ ਪਹਿਲੇ ਇੰਟਰੋ ਲਾਓ ਯਾਰ।
ਲੁਧਿਆਣੇ ਸੁਣੀ ਦੀ ਆ ਜੱਟ ਦੀ ਰਹਿائش ਨੀ, ਸਿਪ ਸਿਪ ਕੌਫੀ ਲਾ ਕੇ ਫੋਰ ਵੇ ਫਲੈਸ਼।
ਇਹ ਸਾਰੀਆਂ ਵੀਡੀਓ ਦੇਖਣ ਤੋਂ ਬਾਅਦ ਮੈਨੂੰ ਨਾ ਸਿਰਫ ਇੱਕ ਗੱਲ ਦਾ ਅੰਦਰੋਂ ਹੋ ਰਿਹਾ ਬਾਵੇ ਤੇ ਕਿ ਬਾਵੇ ਆਈ ਟਵੰਟੀ ਗੱਡੀ, ਇੰਨਾ ਘੁੰਮਣਾ, ਬਾਲਾ ਘੁੰਮਿਆ ਨਾ ਤੂੰ ਕਸ਼ਮੀਰ, ਮੇਰਾ ਵੀਜ਼ਾ ਲੱਗ ਗਿਆ, ਮੇਰਾ ਵੀਜ਼ਾ ਰਿਫਿਊਜ਼ਲ ਹੋ ਗਿਆ, ਬੜਾ ਫੁੱਦੂ ਬਣਾਇਆ ਬਾਬੇ ਲੋਕਾਂ ਨੂੰ ਸੱਚੀ। ਮੈਨੂੰ ਸਿਰਫ ਇੱਕ ਗੱਲ ਦਾ ਉਹ ਹੋ ਰਿਹਾ ਕਿ ਬਾਬੇ ਹੁਣ ਤੂੰ ਕਿਸ਼ਤਾਂ ਕਿੱਥੋਂ ਭਰੇਗਾ। ਸਹੀ ਗੱਲ ਆ, ਮਜ਼ਾਕ ਨਹੀਂ, ਦਸ ਪੰਦਰਾਂ ਹਜ਼ਾਰ ਤੱਕ ਕਿਸ਼ਤ ਹੋਣੀ ਹੈ ਇੰਨੀ ਕੁ ਤਾਂ ਬਾਬੇ ਆਈ ਟਵੰਟੀ ਦੀ। ਹੁਣ ਸੋਚਦਾ ਹੁਣ ਬਾਬਾ ਯਾਰ ਮੈਂ ਅਲੋਏ ਨਾ ਪਵਾਏ ਹੁੰਦੇ ਤਾਂ ਅੱਠ ਕੁ ਮਹੀਨੇ ਦੀ ਕਿਸ਼ਤਾਂ ਤਾਂ ਚੱਲੀ ਜਾਂਦੀਆਂ ਸੀ। ਆਹ ਜੋ ਮਾੜੀਆਂ ਜਿਹੀਆਂ ਨਾ ਆ ਖਲਾਸੇ ਹੋਣ ਤੋਂ ਪਹਿਲੇ ਦੀਆਂ ਰੀਲਾਂ ਦੇਖਦੇ ਆ, ਸਵਾਲ ਲਓ ਯਾਰ ਤੁਸੀਂ, ਇਹ ਨਜ਼ਾਰਾ ਲਓ ਬਸ।
ਸਵੇਰ ਦੀ ਚਾਹ ਸੋਚਿਆ ਨਹੀਂ ਸੀ ਕਦੇ ਤੇਰੇ ਨਾਲ ਬਹਿ ਕੇ ਪੀਆ ਕਰੂੰਗਾ ਹੈ।
ਇੱਕ ਤੇ ਸਾਨੂੰ ਚਾਹ ਪਸੰਦ ਹੈ।
ਓਏ ਹੋਏ ਹੋਏ ਹੋਏ, ਇੱਕ ਤੇ ਸਾਨੂੰ ਚਾਹ ਪਸੰਦ ਹੈ। ਕਹਿੰਦਾ ਮੈਂ ਸੋਚਿਆ ਹੀ ਨਹੀਂ ਸੀ ਕਿ ਆਪਾਂ ਏਦਾਂ ਬਹਿ ਕੇ ਚਾਹ ਪੀਵਾਂਗੇ। ਸਾਲਿਆ ਤੇਰੀ ਘਰ ਵਾਲੀ ਮਾਮਾ, ਹੋਰ ਕਿੰਨੇ ਸੋਚਣਾ ਵਾ। ਚੱਲ ਏਦਾਂ ਵੀ ਕਹਿਣਾ ਸੀ ਪ੍ਰੀਤ, ਇੱਕ ਤੇ ਸਾਨੂੰ ਪੈਸਾ ਮੰਗਣਾ ਪਸੰਦ ਆ, ਇੱਕ ਤੇ ਸਾਨੂੰ ਸਿਰਫ ਵੀਹ ਹਜ਼ਾਰ ਹੀ ਮੰਗਣਾ ਪਸੰਦ ਆ। ਇੱਕੋ ਹੀ ਅਮਾਉਂਟ ਸਭ ਤੋਂ ਮੰਗਦੇ ਸੀਗੇ ਤੁਸੀਂ, ਬਾਕੀ ਸਾਰੇ ਯਾਰ ਸਵਾਲ ਲਓ ਯਾਰ, ਅੱਜ ਮਜ਼ਾ ਬੜਾ ਆਉਣਾ।
ਕੰਟਰੋਲ।
ਹੋਣਾ ਜੱਟ ਵਰਗਾ ਮੇਰੇ ਵਰਗੀ ਵੀ ਕਿਤੇ ਲੱਭਦਾ।
ਉਹ ਨਾ ਨਾ, ਤੇਰੇ ਵਰਗੀ ਕਿੱਥੇ ਲੱਭਣੀ ਬਾਵੇ ਨੂੰ ਯਾਰ। ਬਾਵਾ ਜੋ ਵੀ ਤੈਨੂੰ ਕਹਿੰਦਾ ਆ ਉਹ ਤੂੰ ਕਰਦੀ ਆ, ਚਾਹੇ ਉਹ ਗਲਤ ਕਿਉਂ ਨਾ ਹੋਵੇ। ਬਾਵੇ ਨੂੰ ਇਦਾਂ ਦੀ ਬੀਬੀ ਨਹੀਂ ਲੱਭਣੀ ਕਿਤੋਂ, ਨਹੀਂ ਲੱਭਣੀ। ਉਹਨੇ ਕਹਿਣਾ ਮੈਂ ਤਾਂ ਨਹੀਂ ਪੈਸੇ ਮੰਗਦੀ ਜੇ ਕੋਈ ਹੋਰ ਹੁੰਦੀ। ਪ੍ਰੀਤ ਕਹਿੰਦੀ ਲਿਆ ਪੱਚੀ ਹਜ਼ਾਰ ਮੰਗਣਾ, ਕਿੰਨਾ ਦੀ ਵੀਹ ਮੰਗ ਲੈਂਦੇ ਨਾ। ਤੂੰ ਕਿੰਨੇ ਮੰਗੇ ਸੀਗੇ? ਮੈਂ ਵੀ ਓਨੇ ਹੀ ਮੰਗੂੰਗੀ। ਆਹੋ, ਜ਼ਿਆਦਾ ਨਹੀਂ ਮੰਗਣੇ ਮੈਂ।
ਉਹ ਹੋ ਜੂਗੀ ਭਰਾਵਾ, ਤੇਰੇ ਵਾਜੂਗੇ ਫੋਲੋਵਰ। ਹਾਏ ਓਏ,
ਫਾਲੋਅਰ ਨਹੀਂ।
ਨਹੀਂ, ਫੋਲੋਵਰ ਨਹੀਂ, ਬਾਹਰ ਵਾਲੇ ਲੋਕ ਜਿਹੜੇ ਸਾਨੂੰ ਪੈਸੇ ਪਾਉਂਦੇ ਆ ਉਹ ਵਧੂਗੇ।
ਤੇ ਦੁੱਖ ਸੁੱਖ ਤੇਰੇ ਨਾਲ ਹੀ ਲਿਖੇ ਆ ਹੈ?
ਚਲੋ ਜਲਦੀ, ਲੇਟ ਹੋ ਰਹੇ ਆ ਆਰਡਰ।
ਦੱਸ, ਸਾਰੇ ਦੁੱਖ ਸੁੱਖ ਤੇਰੇ ਨਾਲ ਹੀ ਲਿਖੇ ਆ।
ਆਰਡਰ ਲੇਟ ਹੋ ਰਿਹਾ, ਚੱਲੋ।
ਪਹਿਲਾਂ ਘਰ ਬਣਾਉਣ ਵੇਲੇ ਤੂੰ ਨਾਲ ਸੀ, ਚੰਨ ਉੱਡ ਗਿਆ ਤੂੰ ਨਾਲ ਸੀ, ਚੰਨ ਬਣਾਇਆ ਤੂੰ ਨਾਲ ਸੀ।
ਹਾਂ, ਪੈਸੇ ਮੰਗਣ ਵੇਲੇ ਤੂੰ ਨਾਲ ਸੀ, ਲੋਕਾਂ ਨੂੰ ਫੁੱਦੂ ਬਣਾਉਣ ਵੇਲੇ ਤੂੰ ਨਾਲ ਸੀ, ਵੀਹ ਹਜ਼ਾਰ ਮੰਗਣ ਵੇਲੇ ਤੂੰ ਨਾਲ ਸੀ, ਹੋਰ ਕਿਹੜੇ ਕਿਹੜੇ ਕਸ਼ਮੀਰ ਘੁੰਮਣ ਵੇਲੇ ਤੂੰ ਨਾਲ ਸੀ, ਸ਼ੋਪਿੰਗਾਂ ਕਰਨ ਵੇਲੇ ਤੂੰ ਨਾਲ ਸੀ, ਹੁਣ ਕੁੱਟ ਖਾਣ ਵੇਲੇ ਵੀ ਤੂੰ ਹੀ ਨਾਲ ਹੈ। ਜੇ ਤੂੰ ਭੱਜੀ ਨਾ ਫੇਰ ਦੇਖ ਲਈ।
ਓ ਨੀ ਤੂੰ ਬਣ ਮੇਰੀ ਹੀਰ, ਓਏ ਹੋਏ ਹੋਏ, ਮੈਂ ਬਣਾ ਕੇ ਰੱਖੂ ਰਾਣੀ।
ਵਾਹ ਵਾਹ ਵਾਹ, ਬਣਾ ਕੇ ਰੱਖੂ ਰਾਣੀ। ਏਦਾਂ ਬਣਾਉਂਗਾ ਮੰਗਵੇਂ ਪੈਸੇ ਆਣਾ, ਏਦਾਂ ਕਹਿਣਾ ਜੇ ਮੈਂ ਕਹੂੰਗਾ ਵੀਹ ਹਜ਼ਾਰ ਮੰਗਣਾ, ਨਾ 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 ਕਰੀ ਪ੍ਰੀਤ, ਵੀਹ ਹਜ਼ਾਰ ਮੰਗ ਲਈ ਪ੍ਰੀਤ।
ਆ ਦੇਖ ਲੋ ਜੀ, ਕਸ਼ਮੀਰ ਆ ਕੇ ਨੂੰ ਸਾੜੀ ਪਵਾਤੀ ਆ, ਚੈੱਕ ਕਰੋ। ਆ ਦੇਖ ਲੋ, ਇੱਧਰ ਦੇਖ ਘਰ ਵਾਲੀਏ, ਸਾੜੀ ਸਾੜੀ ਕੇ ਪੋਲ ਸਾ ਕਭੀ ਮੈਚ ਕੀਆ ਰੇ ਕਭੀ ਤੋੜ ਦਿਆ।
ਆਹ ਦੇਖ ਲਓ, ਆਹ ਬਰਫਾਂ 'ਚ ਘੁੰਮਣ ਡੇ ਆ। ਜਿਨ੍ਹਾਂ ਨੇ ਪੈਸਾ ਪਾਇਆ ਹੋਣਾ ਉਹ ਵਿਚਾਰੇ ਬਰਫਾਂ 'ਚ ਕੰਮ ਕਰਨ ਡੇ। ਉਹ ਵੀ ਹੁਣ ਸੋਚਦੇ ਹੋਣੇ ਯਾਰ ਕਿੱਥੇ ਪੈਸਾ ਫਸਾਤਾ ਸੀ, ਇਹ ਤਾਂ ਸਾਨੂੰ ਹੀ ਪਾਪ ਲੱਗਣਾ ਵਾ।
ਕਿੱਦਾਂ?
ਇੰਨਾ ਫੋਨ ਚਲਾਉਂਦਾ, ਸਾਰਾ ਦਿਨ ਹੀ ਫੋਨ ਚਲਾਉਂਦਾ ਰਹਿੰਦਾ ਵਾ। ਜੇ ਘਰੇ ਕਹਿ ਦੋ ਨਾ ਆਪਣੇ ਅੰਬੂ।
ਓਹੋ ਪ੍ਰੀਤ, ਹਲੇ ਕਿ ਪ੍ਰੀਤ ਨੂੰ ਪਤਾ ਵੀ ਹੈ ਕਿ ਸਾਰਾ ਦਿਨ ਫੋਨ ਕਿਉਂ ਚਲਾਉਂਦਾ ਉਹ। ਯਾਰ ਮਿੰਨਤਾਂ ਕਰਨੀਆਂ ਕਿਹੜਾ ਸੌਖੀਆਂ, ਅਲੱਗ-ਅਲੱਗ ਬੰਦਿਆਂ ਨੂੰ ਮੈਸੇਜ ਭੇਜਣੇ ਪੈਂਦੇ ਆ, ਮੇਰਾ ਮੇਰੀ ਮੰਮੀ ਬਿਮਾਰ ਹੈ, ਪੈਸੇ ਪਾ ਦਿਓ, ਮੇਰੀ ਘਰ ਵਾਲੀ ਵੀ ਬਿਮਾਰ ਆ, ਭਾਵੇਂ ਮੈਂ ਉਹਦਾ ਬਹਾਨਾ ਲਾਉਣ ਡਿਆ ਪਰ ਉਹ ਸੱਚੀ ਬਿਮਾਰ ਨਹੀਂ ਹੈਗੀ। ਪੂਰਾ ਦਿਨ ਚਲਾਉਣਾ ਹੀ ਪੈਣਾ ਫੋਨ।
बड़ा हरामी हो बेटा।
ਤਰੱਕੀ ਧੀਏ ਤੂੰ ਸਾਡੇ ਲਈ ਲੱਕੀ।
ਇਹ ਗੱਲ ਮੈਂ ਇੱਕ ਕਹਿਣੀ ਚਾਹੁੰਦਾ ਕਿ ਵਿਚਾਰੀ ਕੁੜੀ ਦਾ ਕੋਈ ਕਸੂਰ ਨਹੀਂ ਹੈਗਾ। ਦੇਖੋ ਸਾਫ਼ ਜਿਹੀ ਗੱਲ ਆ ਨਾ, ਪੈਸੇ ਇਹਨਾਂ ਨੇ ਖਾਧੇ, ਬਟ ਯਾਰ ਕਈ ਵਾਰ ਕੀ ਹੁੰਦਾ ਵਾ, ਜਿਹੜਾ ਅਸੀਂ ਪੈਸਾ ਖਾ ਲੈਂਦੇ ਆ ਨਾ ਕਿਸੇ ਦਾ, ਮਤਲਬ ਉਹਨਾਂ ਨੂੰ ਅਗਰ ਪਿੱਛੋਂ ਫੀਲ ਹੋਵੇ ਕਿ ਹਾਂ ਯਾਰ ਸਾਡਾ ਫ- ਪੈਸਾ ਗਲਤ ਜਗ੍ਹਾ 'ਤੇ ਚੱਲ ਗਿਆ, ਫੇਰ ਯਾਰ ਭੁਗਤਣਾ ਕਿਸੇ ਹੋਰ ਨੂੰ ਵੀ ਪੈ ਸਕਦਾ। ਪਰ ਆਪਾਂ ਫੇਰ ਵੀ ਮਾਲਕ ਨੂੰ ਕਹਿੰਦੇ ਆ ਕਿ ਇਹਦੀ ਧੀ ਤੇ ਇੱਦਾਂ ਦੀ ਗੱਲਬਾਤ ਨਾ ਆਵੇ ਕੋਈ, ਇਹੀ ਭੁਗਤਣ ਦੋਨੇ ਜਣੇ ਮਿਲ ਕੇ।
ਚੱਲ ਵੇਖ।
ਗੋਰੀਏ, ਬਲਦੀ ਅੱਗ ਮੇਰੇ ਸੀਨੇ ਗੋਰੀਏ, ਪਿੰਡੇ ਤੇ ਤੇਰੇ ਪਸ਼ਮੀਨੇ ਗੋਰੀਏ, ਮਹਿੰਗੇ ਮਹਿੰਗੇ ਹੁੰਦੀ ਚ ਨਗੀਨੇ।
ਹਾਂ ਹਾਂ, ਵਿੰਗੀ ਵਿੰਗੀ ਬੁੱਧੀ ਚ ਨਗੀਨੇ ਗੋਰੀ। ਖੁਸ਼ ਦੇ ਕਿੰਨੇ ਇੱਥੇ ਹਨਾ। ਆ ਲੈਂਟਰ ਪਾਉਣ ਵਾਲੇ ਬੂਟ ਪਾਏ ਹੀ ਆ ਐਡੇ ਐਡੇ, ਬੱਤੀ ਸੌ ਦੇ ਲਏ ਨੇ, ਕਹਿੰਦੇ ਆ ਕਿ ਬੱਤੀ ਸੌ ਦੇ ਬੂਟ ਲਏ ਨੇ। ਕੋਈ ਗੱਲ ਨਹੀਂ, ਆ ਜਾਓ ਹੁਣ, ਆ ਗਏ ਹੋਣੇ ਵਾਪਸ ਤਾਂ ਹਨਾ, ਭੁਗਤੋ ਹੁਣ। ਸਾਰਿਆਂ ਨੇ ਹੁਣ ਕਿਹਾ ਕਿ ਇਹਨਾਂ ਨੂੰ ਬਖਸ਼ਣਾ ਨਹੀਂ, ਬਖਸ਼ਣਾ ਨਹੀਂ ਹੁਣ। ਚਲੋ ਦੇਖੋ ਕਿਆ ਬਣਦਾ ਬਾਵੇ। ਮੰਨ ਜੀ ਯਾਰ, ਮਜ਼ਾਕ ਨਹੀਂ ਕਰਦਾ, ਮੰਨ ਜਾ ਕਿ ਹਾਂ ਭਾਈ ਮੈਂ ਇੰਨੇ ਇੰਨੇ ਪੈਸੇ ਖਾਦੇ ਆ।
ਸਮੁੰਦਰਾਂ ਦਾ ਰਾਜਾ ਨੀ ਮੈਂ ਹਾਜੀ।
ਫੁੱਦੂਆਂ ਦਾ ਰਾਜਾ, ਸੌਰੀ ਸੌਰੀ ਸੌਰੀ। ਉਹ ਬਾਵੇ ਯਾਰ, ਮਜ਼ਾਕ ਨਹੀਂ ਕਰਦਾ ਮੈਂ, ਤੈਨੂੰ ਬਹੁਤ ਟਾਈਮ ਤੋਂ ਦੇਖਦਾ ਮੈਂ ਕਿ ਤੂੰ ਇਦਾਂ ਦੇ ਬਹੁਤ ਫੁੱਦੂ ਜਿਹੇ ਕੰਮ ਕਰਦਾ ਪਿਆ ਹਨਾ। ਕਦੀ ਯਾਰ ਮੈਂ ਬਾਹਰ ਚੱਲਾਂ, ਕਦੀ ਮੈਂ ਇੱਥੇ ਚੱਲਾਂ, ਕਦੀ ਤੂੰ ਏਡੇ ਮਹਿੰਗੇ ਮਹਿੰਗੇ ਮੋਟਰਸਾਈਕਲ ਲੈ ਆਉਣਾ ਵਾ ਚਾਰ ਚਾਰ ਪੰਜ ਪੰਜ ਲੱਖ ਦੇ ਹਨਾ। ਚਲੋ ਯਾਰ ਬਹੁਤ ਹੋ ਗਿਆ ਹਾਸਾ ਮਜ਼ਾਕ, ਇੱਕ ਯਾਰ ਸੀਰੀਅਸ ਗੱਲ ਕਰ ਲਈਏ ਆਪਾਂ ਕਿ ਬਾਵੇ ਜਿੰਨਾ ਕੁ ਤੂੰ ਪੈਸਾ ਖਾਧਾ ਨਾ, ਤੂੰ ਮੰਨ ਲਈ ਮੇਰਾ ਭਰਾ ਸਾਰਾ ਪੈਸਾ ਨਾ, ਕਿਉਂਕਿ ਯਾਰ ਕੱਲ੍ਹ ਨੂੰ ਤੇਰੇ ਜਵਾਕ ਤੇ ਨਾ ਆਵੇ ਕੋਈ ਵੀ ਚੀਜ਼। ਤੂੰ ਬਸ ਇਹ ਕਹਿ ਦੀ ਕਿ ਹਾਂ ਵੀ ਮੈਂ ਆਹ ਬੰਦੇ ਤੋਂ, ਆਹ ਬੰਦੇ ਤੋਂ, ਆਹ ਬੰਦੇ ਤੋਂ ਇੰਨੇ ਇੰਨੇ ਪੈਸੇ ਖਾਧੇ ਆ ਤੇ ਮੈਂ ਕਿਸੇ ਵਧੀਆ ਜਗ੍ਹਾ ਲਗਾ ਦੂੰਗਾ ਜਾਂ ਮੈਂ ਮੋੜ ਦੂੰਗਾ। ਮੋੜ ਦੂੰਗਾ ਤਾਂ ਇਹਨੇ ਨਾਲ ਹੀ ਕਹਿ ਤਾ ਸੀ ਰਿਟਰਨ ਕਰ ਦਾਂਗੇ ਆਪਾਂ, ਰਿਟਰਨ ਕਰ ਦਾਂਗੇ ਆਪਾਂ। ਬਟ ਯਾਰ ਇਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਇਹ ਬਹੁਤ ਟਾਈਮ ਤੋਂ ਨਾ ਫੁੱਦੂ ਜਿਹੇ ਕੰਮ ਕਰਦਾ ਰਹਿੰਦਾ ਵਾ ਕਿ ਯਾਰ ਪੈਸਾ ਇਹਦੇ ਲਈ ਬਹੁਤ ਮੈਟਰ ਕਰਦਾ, ਪਰ ਚੀਜ਼ਾਂ ਨਹੀਂ ਮੈਟਰ ਕਰਦੀਆਂ। ਭਾਵੇਂ ਆਪਣੀ ਘਰ ਵਾਲੀ ਨੂੰ ਗ- ਕ- ਕ- ਸਮਝ ਗਏ ਨਾ, ਉਹ ਕਰ ਦੇਵੇ ਕਿ ਮੇਰੀ ਘਰ ਵਾਲੀ ਨੂੰ ਆਹ ਹੋ ਗਿਆ, ਇਹ ਚੰਗੀ ਗੱਲ ਨਹੀਂ। ਕਦੀ ਪ੍ਰੈਂਕ ਕਰਦਾ ਰਹਿੰਦਾ ਸੀ ਫੁੱਦੂ ਫੁੱਦੂ ਜੇ, ਕਦੀ ਮੈਂ ਬਾਹਰ ਚੱਲਾਂ, ਕਦੀ ਇਹ ਹੋ ਗਿਆ, ਕਦੀ ਉਹ ਹੋ ਗਿਆ, ਕਦੀ ਮੇਰੀ ਮੰਮੀ ਬਿਮਾਰ। ਇਹੀ ਹੈ ਕਿ ਯਾਰ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ, ਆਪਣਾ ਗੁਨਾਹ ਮੰਨੋ ਤੇ ਅਗਲੇ ਬੰਦੇ ਨੂੰ ਵੀ ਨਾ ਹੋਵੇ ਯਾਰ, ਅਗਲੇ ਨੇ ਕੱਲ੍ਹ ਨੂੰ ਵੀ ਅੱਗੇ ਕਿਸੇ ਨੂੰ ਪੈਸੇ ਪਾਣੇ, ਕੋਈ ਲੋੜਮੰਦ ਹੀ ਹੋਵੇ, ਉਹਦੀ ਲੋ- ਉਹਦੀ ਲੋੜ ਵੀ ਨਹੀਂ ਪੂਰੀ ਹੋਣੀ ਫਿਰ। ਉਹਨਾਂ ਨੇ ਕਹਿਣਾ ਕਾ- ਕੀ ਪਤਾ ਇਹ ਵੀ ਇੱਦਾਂ ਦਾ ਹੀ ਹੋਵੇ। ਸੋਚੋ ਕਿ ਤੁਹਾਡੇ ਕਰਕੇ ਬਹੁਤ ਪੰਗੇ ਪਏ ਨੇ ਬਾਵੇ, ਸੋਚ ਤੇ ਮੰਨ ਇਹ ਗੱਲ ਨੂੰ। ਤੇ ਚਲੋ ਜੀ, ਇੱਥੇ ਹੀ ਕਰਦੇ ਆਪਾਂ ਵੀਡੀਓ the and. Hop ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਸ਼ਾਇਦ। ਕਮੈਂਟਾਂ 'ਚ ਦੱਸਿਓ ਯਾਰ ਵੀਡੀਓ ਕਿੱਦਾਂ ਦੀ ਲੱਗੀ। ਤੇ ਮੈਂ ਵਾਅਦਾ ਨਹੀਂ ਕਰਦਾ ਕਿ ਮੈਂ ਵੀਡੀਓ ਲਿਆਂਦਾ ਰਹੂੰਗਾ, ਬਟ ਜਿਹੜੇ ਮੇਰੇ YouTube ਵਾਲੇ ਬੰਦੇ ਆ, Instagram ਤੇ ਆਇਓ ਮੇਰੇ ਨਾਲ ਤੱਕ ਪਾਈ ਦੀ ਪੂਰੀ, ਉੱਥੇ ਮੈਂ ਰੋਜ਼ ਇੱਕ ਜਾਂ ਦੋ ਵੀਡੀਓ ਰੋਜ਼ ਪਾਉਂਦਾ ਵਾਂ, ਆਇਓ ਉੱਥੇ ਆਇਓ। ਜੇ ਮੇਰੇ Instagram ਵਾਲੇ YouTube ਤੇ ਆਏ ਆ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਪਿਛਲੀਆਂ ਵੀ ਦੇਖ ਕੇ ਆਓ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਫਿਰ ਮੈਂ YouTube ਤੇ ਕਰਾਂ ਮਾੜਾ ਜਿਹਾ ਕੰਮ ਹਨਾ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਤੇ ਸਾਰੇ ਜਣੇ ਚੜ੍ਹਦੀ ਕਲਾ ਚ ਰਹੋ, ਆਬਾਦ ਰਹੋ ਤੇ ਹੱਸਦੇ ਵਸਦੇ ਰਹੋ। ਚੰਗਾ, ਸਤਿ ਸ਼੍ਰੀ ਅਕਾਲ। ਤੂੰ ਕੁਝ ਨਹੀਂ ਦੇਖਿਆ ਹਾਣ ਦੀ ਇਹ ਜੇ ਬਾਵਾ ਠੱਗ ਨਹੀਂ ਦੇਖਿਆ।